ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਬਟਾਲਾ ਦੇ ਪ੍ਰਾਚੀਨ ਅਤੇ ਇਤਿਹਾਸਕ ਸ਼ਨੀਦੇਵ ਮੰਦਿਰ ਧਰਮਪੁਰਾ ਕਲੋਨੀ ਟਰਸਟ ਬਟਾਲਾ ਰਜਿਸਟਰ ਨੰਬਰ 146 ਦੇ ਪ੍ਰਧਾਨ ਪਵਨ ਕੁਮਾਰ ਘਈ ਦੇ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਟਰਸਟ ਦੇ ਚੇਅਰਮੈਨ ਸ਼ਿਵ ਕੁਮਾਰ ਸ਼ਾਨਨ ਜੀ ਨੇ ਸ਼ਿਰਕਤ ਕੀਤੀ ਅਤੇ ਮੀਟਿੰਗ ਦੇ ਵਿੱਚ ਸਾਰੇ ਮੈਂਬਰਾਂ ਦੀ ਸਹਿਮਤੀ ਦੇ ਨਾਲ ਕੁਝ ਅਹਿਮ ਫੈਸਲੇ ਲਏ ਗਏ ਅਤੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਨੂੰ ਮਨਾਉਣ ਦੇ ਵਿੱਚ ਕੋਈ ਕਮੀ ਨਾ ਰਹੇ, ਇਹ ਪ੍ਰੋਗਰਾਮ ਬਣਾਇਆ ਗਿਆ। ਇਸ ਮੌਕੇ ਮੈਂਬਰ ਧਰਮਪਾਲ ਚੌਹਾਨ, ਰਮੇਸ਼ ਸੋਢੀ, ਵਿਜੇ ਬਾਂਸਲ, ਹੈਪੀ, ਅਜੇ ਭਾਟੀਆ ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਬਟਾਲਾ ਤੋਂ ਰਮੇਸ਼ ਭਾਟੀਆ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਪਵਨ ਕੁਮਾਰ ਹੈ ਜੀ। ਮੈਂ ਇਹ ਟਰਸਟ ਦਾ ਪ੍ਰਧਾਨ ਹਾਂ, ਸ਼ਨੀ ਮੰਦਿਰ ਟਰਸਟ ਦਾ।
ਤੇ ਅੱਜ ਦੀ ਮੀਟਿੰਗ ਬਾਰੇ ਦੱਸੋ।
ਅੱਜ ਦੀ ਮੀਟਿੰਗ ਜਿਹੜੀ ਹੈ, ਜਨਮ ਅਸ਼ਟਮੀ 16 ਤਰੀਕ ਨੂੰ ਹੈ। ਉਸ ਦੇ ਉਪਲਕਸ਼ ਵਿੱਚ ਸਾਰੇ ਟਰਸਟ ਨੇ ਫੈਸਲਾ ਕੀਤਾ ਕਿ ਬੜੇ ਧੂਮਧਾਮ ਨਾਲ, ਜਿੱਦਾਂ ਹਰ ਸਾਲ ਮਨਾਈ ਜਾਂਦੀ ਹੈ, ਤਾਂ ਸ਼ਹਿਰ ਦੇ ਸਹਿਯੋਗ ਦੇ ਨਾਲ 16 ਤਰੀਕ ਨੂੰ ਜਨਮ ਅਸ਼ਟਮੀ ਮਨਾਈ ਜਾਏਗੀ।
ਪ੍ਰਧਾਨ ਜੀ, ਜਨਮ ਅਸ਼ਟਮੀ ਦੇ ਕੋਈ ਵਿਸ਼ੇਸ਼ ਪ੍ਰੋਗਰਾਮ?
ਵਿਸ਼ੇਸ਼ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਜੀ, ਸਵੇਰੇ ਜਿੱਦਾਂ ਹਵਨ ਹੁੰਦਾ ਹੈ, ਹਵਨ ਹੋਏਗਾ। ਬਾਕੀ ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਟੂਟ ਲੰਗਰ ਚੱਲੇਗਾ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੋ ਹੀ ਮੇਰੀ ਦਰਖਾਸਤ ਹੈ ਕਿ ਸਾਰੇ ਹੁੰਮ ਹੁਮਾ ਕੇ ਇਸ ਉਪਲਕਸ਼ ਵਿੱਚ ਆਉਣ, ਦਰਸ਼ਨ ਦੇਣ ਤੇ ਦਰਸ਼ਨ ਕਰਨ ਪਰਮਾਤਮਾ। ਬਾਕੀ ਜਿਹੜਾ ਵਾ ਹਰ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਕਹਿੰਦੇ ਆ ਕਿ ਲੰਗਰ ਤੇ ਚੱਲੇਗਾ, ਜਿਹੜਾ ਪ੍ਰਸ਼ਾਦ ਲੈ ਕੇ ਆਉਣਾ ਉਹ ਫਲ ਫਰੂਟ ਦੇ ਤੌਰ ਤੇ ਲੈ ਕੇ ਆਉਣਾ, ਕੋਈ ਕੇਕ ਜਾਂ ਪੇਸਟਰੀ ਵਗੈਰਾ ਮੰਦਰ 'ਚ ਨਹੀਂ ਚੜ੍ਹਾਈ ਜਾਏਗੀ।
ਮੈਂ ਸ਼ਨੀਦੇਵ ਮੰਦਰ ਟਰਸਟ ਧਰਮਪੁਰਾ ਕਲੋਨੀ ਚੇਅਰਮੈਨ ਸ਼ਿਵ ਕੁਮਾਰ ਸਾਨਲ। ਅੱਜ ਸਾਰੇ ਟਰਸਟ ਦੀ ਮੀਟਿੰਗ ਕੀਤੀ ਗਈ ਕਿ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ 16/8 ਨੂੰ ਸ਼ਨੀਵਾਰ ਵਾਲੇ ਦਿਨ ਮਨਾਈ ਜਾਏਗੀ ਔਰ ਬੜੀ ਧੂਮ-ਧਾਮ ਨਾਲ ਮਨਾਈ ਜਾਏਗੀ ਔਰ ਸ਼ਰਧਾ ਦੇ ਨਾਲ ਮਨਾਈ ਜਾਏਗੀ। ਜਿਸ ਤਰ੍ਹਾਂ ਅੱਗੇ ਮਨਾਈ ਜਾਂਦੀ, ਉਸ ਤਰ੍ਹਾਂ ਹੀ ਸ਼ਹਿਰ ਦੇ ਸਹਿਯੋਗ ਨਾਲ ਹੀ ਮਨਾਈ ਜਾਏਗੀ। ਹਰ ਚੀਜ਼ ਪ੍ਰਭੂ ਦੀ ਕਿਰਪਾ ਨਾਲ ਇੱਥੇ ਬਣੇਗੀ, ਝਾਕੀਆਂ ਬਣਨਗੀਆਂ, ਜੋ ਵੀ ਮਹਾਰਾਜ ਦਾ ਸਰੂਪ ਆ ਉਹ ਬਣੇਗਾ ਤੇ ਨਾਲ ਪ੍ਰਭੂ ਦਾ ਲੰਗਰ ਪ੍ਰਸ਼ਾਦ ਚੱਲੇਗਾ। ਮੇਰੇ ਪ੍ਰਧਾਨ ਉਹਨਾਂ ਨੇ ਵੀ ਦੱਸਿਆ, ਘਈ ਸਾਹਿਬ ਨੇ ਵੀ, ਕਿ ਇਹ ਟਰਸਟ ਨੇ ਮਤਾ ਪਾਸ ਕੀਤਾ ਔਰ ਇਹ ਸਾਰੇ ਨਾਲ ਨੇ ਛੋਟੇ ਵੀਰ ਬੱਚੇ, ਇਹਨਾਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਪ੍ਰਭੂ ਦਾ ਦਿਨ ਮਨਾਇਆ ਜਾਏਗਾ।
ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 16 ਅਗਸਤ ਦਿਨ ਸ਼ਨੀਵਾਰ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਾਵਨ ਉਤਸਵ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆ ਰਿਹਾ ਹੈ। ਤੇ ਸ਼੍ਰੀ ਸ਼ਨੀਦੇਵ ਮੰਦਿਰ ਟਰਸਟ ਦੇ ਪ੍ਰਧਾਨ ਜੀ ਤੇ ਚੇਅਰਮੈਨ ਜੀ ਨੇ ਤੁਹਾਨੂੰ ਦੱਸਿਆ ਕਿ 16 ਅਗਸਤ ਦਿਨ ਸ਼ਨੀਵਾਰ ਸ਼ਨੀ ਮੰਦਿਰ ਟਰਸਟ ਵੱਲੋਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ, ਜੋ ਕਿ ਲਗਭਗ ਪਿਛਲੇ 20 ਤੋਂ 25 ਸਾਲ ਤੋਂ ਮੰਦਿਰ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਕਾਰਜਕ੍ਰਮ ਕਰਾਇਆ ਜਾਂਦਾ ਹੈ। ਇਸ ਵਾਰ ਵੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਾਇਆ ਜਾ ਰਿਹਾ ਹੈ।
ਇਸ ਦੇ ਵਿੱਚ ਕੋਈ ਵਿਸ਼ੇਸ਼ ਪ੍ਰੋਗਰਾਮ ਰੱਖਿਆ ਹੋਏ, ਲਿਖਿਆ ਹੋਏ ਕੋਈ?
ਭਾਟੀਆ ਜੀ, ਇਸ ਵਾਰ ਜੋ ਕਿ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਵਿੱਚ ਜੋ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਝਾਕੀਆਂ, ਜਿਸ ਨੂੰ ਆਪਾਂ ਬਾਹਰ ਤੋਂ ਕਲਾਕਾਰ ਸ਼ਹਿਰ ਤੋਂ ਬਾਹਰੋਂ ਆ ਰਹੇ ਨੇ, ਜੋ ਕਿ ਲਗਭਗ 8 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਕਾਰਜਕ੍ਰਮ ਚੱਲੇਗਾ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਜੀ?
ਮੈਂ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਮੈਸੇਜ ਦੇਵਾਂਗਾ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਲਗਭਗ ਪਿਛਲੇ 25 ਸਾਲ ਤੋਂ ਸਹਿਯੋਗ ਕਰਦੇ ਆ ਰਹੇ ਹੋ, ਇਸ ਵਾਰ ਵੀ ਇਸ ਤਰ੍ਹਾਂ ਹੀ ਸਹਿਯੋਗ ਕਰੋ, ਮੰਦਿਰ ਵਿੱਚ ਆਓ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਪੁੰਨ ਦੇ ਭਾਗੀ ਬਣੋ। ਮੰਦਿਰ ਟਰਸਟ ਵੱਲੋਂ ਉਸ ਦਿਨ ਲੰਗਰ ਭੰਡਾਰਾ ਵੀ ਲਗਾਇਆ ਜਾਏਗਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਹੋਰ ਖੁਸ਼ਖਬਰੀ ਦੇਣਾ ਚਾਹੁੰਦਾ ਹਾਂ ਕਿ ਮੰਦਿਰ ਟਰਸਟ ਦੇ ਪ੍ਰਧਾਨ ਜੀ ਤੇ ਚੇਅਰਮੈਨ ਜੀ ਵੱਲੋਂ ਤੇ ਸਾਰੀ ਟੀਮ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜੋ ਕਿ ਲੱਕੀ ਕੂਪਨ ਲੈ ਕੇ ਆ ਰਹੇ ਆ ਕਿ ਜੇ ਕ੍ਰਿਸ਼ਨ ਜਨਮ ਅਸ਼ਟਮੀ ਵਾਲੇ ਦਿਨ ਉਹ ਆਮ ਜਨਤਾ ਦੇ ਵਿੱਚ ਕੱਢ ਕੇ ਤੇ ਲੋਕਾਂ ਨੂੰ ਗਿਫਟਸ ਦਿੱਤੇ ਜਾਣਗੇ। ਤੇ ਮੈਂ ਥੋੜ੍ਹੀ ਹੋਰ ਜਾਣਕਾਰੀ ਦੇਣਾ ਚਾਹਾਂਗਾ ਕਿ 14 ਤਰੀਕ ਨੂੰ ਸ਼ਾਮ ਨੂੰ 7 ਵਜੇ ਤੋਂ 9 ਵਜੇ ਤੱਕ ਮੰਦਰ ਕੂਪਨ ਮਿਲਣਗੇ। 15 ਤਰੀਕ ਨੂੰ ਵੀ ਸੇਮ ਟਾਈਮਿੰਗ ਤੇ ਮੰਦਰ ਕੂਪਨ ਮਿਲਣਗੇ ਤੇ ਜਿਸ ਦਿਨ ਜਨਮ ਅਸ਼ਟਮੀ ਹੈ, 16 ਤਰੀਕ ਨੂੰ ਸ਼ਨੀਵਾਰ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਲੋਕਾਂ ਨੂੰ ਕੂਪਨ ਦਿੱਤੇ ਜਾਣਗੇ ਤੇ ਸਾਰੇ ਹੀ ਸ਼ਹਿਰ ਨਿਵਾਸੀ ਆਉਣ, ਪ੍ਰਭੂ ਦਾ ਆਸ਼ੀਰਵਾਦ ਲੈਣ ਤੇ ਪੁੰਨ ਦੇ ਭਾਗੀ ਬਣਨ।
ਵਿਕਾਸ ਜੀ, ਇਹ ਲੱਕੀ ਕੂਪਨ ਦੇ ਕਿਹੜਾ ਪ੍ਰਾਈਜ਼ ਨਿਕਲਣਾ, ਉਹ ਥੋੜ੍ਹਾ ਦੱਸ ਦਿਓ ਜੀ।
ਲੱਕੀ ਕੂਪਨ ਦੇ ਵਿੱਚ ਸੋਨੂ ਜੀ ਇਸ ਤਰ੍ਹਾਂ ਹੈ ਕਿ ਬਹੁਤ ਹੀ ਉਪਹਾਰ ਨੇ, ਮੈਂ ਦੱਸ ਨਹੀਂ ਸਕਦਾ, ਲਿਸਟ ਬਹੁਤ ਲੰਬੀ ਹੈਗੀ ਹੈ, ਪਰ ਮੈਂ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਇਹ ਛੋਟਾ ਜਿਹਾ ਦੱਸਾਂਗਾ ਕਿ ਇਸ ਵਾਰ ਅਸੀਂ ਬਹੁਤ ਗਿਫਟ ਨੇ, ਜਿਹਦੇ 'ਚ ਸਭ ਤੋਂ ਵੱਡਾ ਗਿਫਟ ਇਲੈਕਟ੍ਰਿਕ ਸਕੂਟਰੀ ਦੇਵਾਂਗੇ ਲੋਕਾਂ ਨੂੰ। ਉਹ ਪ੍ਰਭੂ ਦੀ ਕਿਰਪਾ ਦੇ ਨਾਲ ਸਾਰੇ ਆਉਣ ਤੇ ਪ੍ਰਭੂ ਦਾ ਆਸ਼ੀਰਵਾਦ ਲੈਣ।